ਹੈਂ ਪਾਲਾ ਸਿਆਂ, ਹੁਣ ਤੇ ਨਾ ਰਾਤ ਨੂੰ ਨੀਂਦ ਦੇ ਵਿੱਚ ਵੀ ਬਸ ਉਹੀ ਘਰਦਿਆਂ ਦੀਆਂ ਗੱਲਾਂ ਹੀ ਸੁਣੀ ਜਾਂਦੀਆਂ ਨੇ। ਕੁੜੀ ਦੀ ਫੀਸ ਆ ਗਈ ਆ, ਹੈਂ, ਉਹ ਫਲਾਣੇ ਨੂੰ ਦੇਣੇ ਨਹੀਂ, ਸੌਦਾ ਮੁੱਕਣ ਵਾਲਾ ਈ, ਉੱਥੇ ਭੋਗ ਤੇ ਜਾਣਾ ਈ, ਉੱਥੇ ਆਹ ਕਰਨਾ ਈ। ਤੇ ਐਵੇਂ ਵੇਲਾ ਜ਼ਿੰਦਗੀ ਆ ਜੰਗਲ ਝਮੇਲੇ ਦੇ ਵਿੱਚ ਪਈ ਏ ਤੇ ਕਰ ਕਰ ਮਰ ਚੱਲੇ ਆ। ਤੇ ਮੈਂ ਆ 2-4 ਦਿਨ ਹੋ ਗਏ ਨੇ, ਮੈਂ ਮਨ ਬਣਾਇਆ ਵੀ ਦਰਬਾਰ ਸਾਹਿਬ ਜਾ ਕੇ ਆਉਣਾ। ਤੇ ਹਿਸਾਬ ਲਾ ਲੈ ਵੀ ਤੈਨੂੰ ਮੈਂ ਮਹਾਰਾਜ ਦੀ ਗੱਲ ਦੱਸਣਾ ਵਾਂ, ਪਤਾ ਹੀ ਨਹੀਂ ਲੱਗਾ ਵੀ ਕਿੱਥੋਂ ਪੈਸਿਆਂ ਦਾ ਹੱਲ ਹੋ ਗਿਆ। ਕੱਲ੍ਹ ਮੈਂ ਮੱਥਾ ਟੇਕ ਆਇਆ, ਹੈਂ, ਤੇ ਅੱਜ ਨਾ ਮਨ ਨੂੰ ਜਿਵੇਂ ਸ਼ਾਂਤੀ ਜਿਹੀ ਮਿਲ ਗਈ ਏ ਵੀ ਹੇ ਅਕਾਲ ਪੁਰਖ ਸੱਚੇ ਪ੍ਰਮਾਤਮਾ ਵਾਹਿਗੁਰੂ ਕਿਰਪਾ ਕਰ। ਤੇ ਮੈਂ ਮੇਰੀ ਘਰ ਵਾਲੀ ਨੂੰ ਵੀ ਇਹ ਗੱਲ ਆਖੀ ਵੀ ਤੂੰ ਐਂ ਕਰ, ਇਹਨਾਂ ਨਿਆਣਿਆਂ ਨੂੰ ਨਾਲ ਲੈ ਲੈ ਤੇ ਆਪਾਂ ਚੱਲ ਚੱਲ ਕੇ ਆਈਏ ਤੇ ਦਰਬਾਰ ਸਾਹਿਬ ਮੱਥਾ ਟੇਕ ਆਉਂਦੇ ਆ। ਉਹ ਵੀ ਕਰਮਾਂ ਵਾਲੀ ਆਂਹਦੀ, ਚੱਲ ਕੋਈ ਗੱਲ ਨਹੀਂ, ਆਪਾਂ ਜਾਵਾਂਗੇ, ਹੈਂ। ਪਰ ਆਹ ਹੁਣ ਜਿਵੇਂ ਛੁੱਟੀਆਂ ਨੇ ਗਰਮੀ ਦੀਆਂ, ਜਵਾਕਾਂ ਨੂੰ ਲੈ ਕੇ ਜਾਓ ਯਾਰ, ਦੱਸੋ ਆਪਣੇ ਜਵਾਕਾਂ ਨੂੰ ਵੀ ਇੱਥੇ ਕਿੰਨਿਆਂ ਸ਼ਹੀਦਾਂ ਸਿੰਘਾਂ ਦਾ ਖੂਨ ਡੁੱਲ੍ਹਾ ਹੈ, ਕਿੰਨਿਆਂ ਸ਼ਹੀਦਾਂ ਸਿੰਘਾਂ ਨੇ ਆਪਣੀਆਂ ਜਾਨ ਦੀਆਂ ਬਾਜ਼ੀਆਂ ਲਾ ਕੇ ਆ ਇੱਕ ਦਰਬਾਰ ਨੂੰ ਬਚਾਇਆ ਹੈ, ਹੈਂ।